ਸਿਆਣੇ ਕਹਿੰਦੇ ਹਨ ਕਿ ਚੁਗਲਖੋਰ ਬੰਦੇ ਦੇ ਮਕਾਣੇ ਵੀ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹ ਜਾਂਦਾ ਜਾਂਦਾ ਵੀ ਕੋਈ ਨਾ ਕੋਈ ਕਾਰਾ ਕਰ ਹੀ ਜਾਂਦਾ ਹੈ। 100 ਵਰ੍ਹੇ ਪਹਿਲਾਂ ਦੀ ਗੱਲ ਹੈ। ਇੱਕ ਪਿੰਡ ਵਿੱਚ ਨੱਥਾ ਸਿੰਘ ਨਾਂ ਦਾ ਇੱਕ ਇਨਸਾਨ ਰਹਿੰਦਾ ਸੀ। ਉਸਨੇ ਸਾਰੇ ਪਿੰਡ ਨੂੰ ਵਖਤ ਪਾਇਆ ਹੋਇਆ ਸੀ, ਇੱਧਰ ਦੀ ਗੱਲ ਉੱਧਰ, ਉੱਧਰ ਦੀ ਗੱਲ ਇੱਧਰ ਕਰਕੇ। ਹਰ ਘਰ ਵਿੱਚ ਉਸਨੇ ਲੜਾਈ ਦਾ ਮਾਹੌਲ ਬਣਾਇਆ ਸੀ। ਉਸਨੂੰ ਰੋਟੀ ਪਾਣੀ ਮਿਲੇ ਚਾਹੇ ਨਾ ਮਿਲੇ, ਪਰ ਚੁਗਲੀ ਕਰਨੋਂ ਨਹੀਂ ਸੀ ਟਲਦਾ। ਇਲਾਕੇ ਦੇ ਥਾਣੇਦਾਰ ਨਾਲ ਵੀ ਉਸ ਦਾ ਬੜਾ ਬਹਿਣਾ ਉੱਠਣਾ ਸੀ, ਕਿਉਂਕਿ ਪੁਲਿਸ ਦੇ ਨਾਲ ਸੰਬੰਧਿਤ ਸਾਰੇ ਮਸਲੇ ਹੱਲ ਹੋ ਜਾਂਦੇ ਸਨ ਤੇ ਨੱਥੇ ਦੀ ਚੁਗਲੀ ਮਾਰਨ ਦਾ ਕੰਮ ਵੀ ਸਰ ਜਾਂਦਾ ਸੀ। ਸਮਾਂ ਲੰਘਦਾ ਗਿਆ। ਫਿਰ ਨੱਥਾ ਸਿੰਘ ਬਿਮਾਰ ਰਹਿਣ ਲੱਗ ਗਿਆ। ਉਹ ਇਕੱਲਾ ਸੀ, ਅੱਗੇ ਪਿੱਛੇ ਕੋਈ ਨਹੀਂ ਸੀ। ਇਲਾਜ ਵੀ ਬਥੇਰਾ ਕਰਾਇਆ, ਪਰ ਕੋਈ ਫਰਕ ਨਾ ਪਿਆ। ਇੱਕ ਦਿਨ ਉਹ ਪਿੰਡ ਦੇ ਸਰਪੰਚ ਨੂੰ ਮਿਲਣ ਗਿਆ। ਸਰਪੰਚ ਉਸ ਨੂੰ ਦੇਖ ਕੇ ਡਰ ਗਿਆ। ਢਿੱਲੇ ਜਿਹੇ ਮੂੰਹ ਨਾਲ ਉਸ ਨੂੰ ਦੇਖ ਕੇ ਬੋਲਿਆ, "ਓਏ ਨੱਥਾ ਸਿਆਂ, ਕਿਵੇਂ ਆਉਣਾ ਹੋਇਆ?" ਨੱਥਾ ਸਿੰਘ ਨੇ ਸਰਪੰਚ ਨੂੰ ਕਿਹਾ, "ਮੈਨੂੰ ਮੇਰਾ ਅਖੀਰਲਾ ਸਮਾਂ ਦਿਖ ਰਿਹਾ ਹੈ। ਮੈਂ ਹੁਣ ਠੀਕ ਨਹੀਂ ਹੋਣਾ। ਮੈਂ ਤੁਹਾਡੇ ਕੋਲ ਇੱਕ ਫਰਿਆਦ ਲੈ ਕੇ ਆਇਆ ਹਾਂ। ਉਹ ਮੇਰੀ ਆਖਰੀ ਇੱਛਾ ਹੈ ਜੋ ਕਿ ਤੁਹਾਨੂੰ ਪੂਰੀ ਕਰਨੀ ਪਊਗੀ।" ਨੱਥਾ ਸਿੰਘ ਕਹਿਣ ਲੱਗਾ ਕਿ ਜਦੋਂ ਮੈਂ ਮਰ ਗਿਆ, ਤੁਸੀਂ ਮੇਰੇ ਗਲ ਵਿੱਚ ਇੱਕ ਤਖਤੀ ਪਾਉਣੀ ਹੈ, ਜਿਸ ਉੱਪਰ ਲਿਖਿਆ ਹੋਵੇ ਕਿ ਪਿੰਡ ਦਾ ਚੁਗਲਖੋਰ ਜਾ ਰਿਹਾ ਹੈ। ਇੱਕ ਲੱਕੜ ਦਾ ਕਿੱਲਾ ਗੱਡ ਕੇ ਮੇਰੇ ਮੂੰਹ ਵਿੱਚ ਠੋਕਣਾ ਹੈ। ਇਹ ਮੇਰੀ ਆਖਰੀ ਇੱਛਾ ਹੈ, ਇਹ ਤੁਹਾਨੂੰ ਪੂਰੀ ਕਰਨੀ ਹੀ ਪੈਣੀ ਹੈ। ਵੈਸੇ ਮੈਂ ਚੁਗਲੀ ਮਾਰ ਕੇ ਤੁਹਾਡੇ ਘਰ ਵੀ ਬਹੁਤ ਲੜਾਈ ਪਵਾਈ ਹੈ, ਪਰ ਹੁਣ ਮੈਨੂੰ ਆਪਣਾ ਅਖੀਰਲਾ ਸਮਾਂ ਦਿਸਦਾ ਹੈ। ਮੈਂ ਚਾਹੁੰਦਾ ਹਾਂ ਕਿ ਮੇਰੀ ਇਹ ਇੱਛਾ ਪੂਰੀ ਕੀਤੀ ਜਾਵੇ। ਸਰਪੰਚ ਨੇ ਵੀ ਉਸ ਨੂੰ ਹਾਂ ਕਰ ਦਿੱਤੀ। ਕੁਝ ਕੁ ਦਿਨ ਲੰਘੇ, ਨੱਥਾ ਸਿੰਘ ਮਰ ਗਿਆ। ਉਸ ਦਾ ਸਾਰਾ ਕਿਰਿਆ ਕਰਮ ਤੇ ਅੰਤਿਮ ਰਸਮਾਂ ਪਿੰਡ ਵਾਲਿਆਂ ਨੇ ਕਰ ਦਿੱਤੀਆਂ। ਕੋਲ ਹੀ ਖੜ੍ਹੇ ਸਰਪੰਚ ਨੇ ਪਿੰਡ ਵਾਲਿਆਂ ਨੂੰ ਦੱਸਿਆ ਕਿ ਇਸ ਨੇ ਮਰਨ ਤੋਂ ਪਹਿਲਾਂ ਮੇਰੇ ਕੋਲੋਂ ਆਹ ਇੱਛਾ ਜ਼ਾਹਿਰ ਕੀਤੀ ਸੀ, ਆਪਾਂ ਇਸ ਦੀ ਇੱਛਾ ਨੂੰ ਪੂਰਾ ਕਰਨਾ ਹੈ। ਪਿੰਡ ਵਾਲੇ ਵੀ ਸਰਪੰਚ ਦੀ ਗੱਲ ਨਾਲ ਸਹਿਮਤ ਹੋ ਗਏ। ਉਹਨਾਂ ਨੇ ਇੰਜ ਹੀ ਕੀਤਾ। ਅਰਥੀ ਤਿਆਰ, ਪਿੰਡ ਦੇ ਸਿਵਿਆਂ ਵੱਲ ਨੂੰ ਚੱਲ ਪਏ। ਅਜੇ ਰਸਤੇ ਵਿੱਚ ਅਰਥੀ ਲੈ ਕੇ ਜਾ ਹੀ ਰਹੇ ਸੀ ਕਿ ਸਾਹਮਣਿਓਂ ਘੋੜੇ ਉੱਤੇ ਥਾਣੇਦਾਰ ਆ ਰਿਹਾ ਸੀ। ਉਸ ਦੇ ਨਾਲ ਤਿੰਨ ਚਾਰ ਸਿਪਾਹੀ ਹੋਰ ਸਨ। ਪੁਲਿਸ ਦਾ ਕਾਫਲਾ ਆਉਂਦਾ ਦੇਖ ਕੇ ਸਰਪੰਚ ਨੇ ਅਰਥੀ ਵਾਲਿਆਂ ਨੂੰ ਇਸ਼ਾਰਾ ਕੀਤਾ ਕਿ ਜਲਦੀ ਚੱਲੋ। ਜਦੋਂ ਥਾਣੇਦਾਰ ਅਰਥੀ ਦੇ ਬਰਾਬਰ ਪਹੁੰਚਿਆ ਤਾਂ ਉਸਨੇ ਸਰਪੰਚ ਨੂੰ ਦੇਖ ਕੇ ਪੁੱਛ ਹੀ ਲਿਆ, "ਸਰਪੰਚ ਸਾਹਿਬ, ਕੌਣ ਆ ਉਹ ਪਿੰਡ ਦਾ ਬੰਦਾ ਜਿਹੜਾ ਚੜ੍ਹਾਈ ਕਰ ਗਿਆ?" ਅੱਗੋਂ ਸਰਪੰਚ ਬੋਲਿਆ, "ਜਨਾਬ, ਬਾਹਲਾ ਬੇਕਾਰ ਬੰਦਾ ਸੀ, ਗਲ ਸੜ ਕੇ ਮਰਿਆ।" ਥਾਣੇਦਾਰ ਨੇ ਫਿਰ ਪੁੱਛਿਆ, "ਕੋਈ ਨਾ, ਕੋਈ ਨਾਮ ਤੇ ਹੋਊ ਬੰਦੇ ਦਾ?"
"ਉਹ ਜਨਾਬ ਛੱਡੋ, ਤੁਸੀਂ ਕੀ ਕਰਨਾ, ਬਹੁਤਾ ਬੇਕਾਰ ਬੰਦਾ ਸੀ, ਇਹਦਾ ਕੋਈ ਵਾਲੀ ਵਾਰਸ ਨਹੀਂ ਹੈਗਾ।" ਹੁਣ ਸਰਪੰਚ ਸਾਹਿਬ ਦੇ ਮੂੰਹ ਤੇ ਵੀ ਤਰੇਲੀਆਂ ਦੇਖ ਕੇ ਥਾਣੇਦਾਰ ਨੂੰ ਸ਼ੱਕ ਹੋ ਗਿਆ। ਥਾਣੇਦਾਰ ਨੇ ਦਬਕੇ ਨਾਲ ਪੁੱਛਿਆ, "ਸਰਪੰਚਾ, ਕੀ ਨਾਮ ਆ ਇਹਦਾ? ਦੱਸ ਤੇ ਸਹੀ ਜ਼ਰਾ।" ਸਰਪੰਚ ਨੇ ਕਿਹਾ, "ਇਹ ਜਨਾਬ, ਇਹ ਨੱਥਾ ਸਿੰਘ ਸੀ।" ਥਾਣੇਦਾਰ ਬੋਲਿਆ, "ਓਏ, ਇਹ ਤਾਂ ਸਾਡਾ ਬੰਦਾ ਸੀ। ਤੁਹਾਨੂੰ ਪਤਾ ਸਾਰੇ ਪਿੰਡ ਦੇ ਅੱਧੇ ਕੰਮ ਤਾਂ ਇਹੀ ਕਰਾਉਂਦਾ ਸੀ। ਸਾਡੇ ਨਾਲ ਉਹਦੀ ਬੜੀ ਬਹਿਣੀ ਉੱਠਣੀ ਸੀ। ਯਾਰ, ਜਾਂਦੀ ਵਾਰੀ ਉਹਦੇ ਦਰਸ਼ਨ ਤਾਂ ਕਰਾ ਦੇ, ਆਖਰੀ ਵਾਰ ਮੂੰਹ ਤਾਂ ਦੇਖ ਲਈਏ।" ਸਰਪੰਚ ਕਹਿੰਦਾ, "ਛੱਡੋ ਜਨਾਬ, ਕੀ ਦੇਖਣਾ, ਬਹੁਤਾ ਗਲਿਆ ਸੜਿਆ ਹੋਇਆ।" ਜਦੋਂ ਸਰਪੰਚ ਨੇ ਇੰਨੀ ਗੱਲ ਕਹੀ ਤਾਂ ਥਾਣੇਦਾਰ ਨੂੰ ਜ਼ਰਾ ਗੁੱਸਾ ਆ ਗਿਆ। ਥਾਣੇਦਾਰ ਨੇ ਕਿਹਾ, "ਸਰਪੰਚਾ, ਤੈਨੂੰ ਬਾ ਹੁਕਮ ਕਹਿ ਰਿਹਾਂ, ਅਰਥੀ ਥੱਲੇ ਰੱਖ ਤੇ ਇਹਦੇ ਸਾਨੂੰ ਦਰਸ਼ਨ ਕਰਾ।" ਜਦੋਂ ਥਾਣੇਦਾਰ ਨੇ ਗੁੱਸੇ 'ਚ ਦਬਕਾ ਮਾਰਿਆ ਤਾਂ ਉਹਨਾਂ ਨੇ ਅਰਥੀ ਥੱਲੇ ਰੱਖ ਦਿੱਤੀ। ਜਦੋਂ ਥਾਣੇਦਾਰ ਨੇ ਕਫਨ ਚੁੱਕਿਆ ਤਾਂ ਦੇਖਿਆ ਕਿ ਗਲ ਵਿੱਚ ਤਖਤੀ ਪਾਈ ਹੋਈ ਆ ਤੇ ਮੂੰਹ ਵਿੱਚ ਕਿੱਲਾ ਘੜ ਕੇ ਠੋਕਿਆ ਹੋਇਆ। ਕਿੱਲਾ ਦੇਖ ਕੇ ਥਾਣੇਦਾਰ ਨੇ ਸਰਪੰਚ ਨੂੰ ਕਿਹਾ, "ਵਾਹ ਓਏ ਸਰਪੰਚਾ, ਸਾਡਾ ਬੰਦਾ ਮਾਰ ਕੇ ਕਹਿਣਾ ਕਿ ਬੰਦਾ ਗਲ ਸੜ ਕੇ ਮਰਿਆ ਤੇ ਸਬੂਤ ਨਾਲ ਹੀ ਲਈ ਫਿਰਦਾ। ਬੰਦੇ ਦਾ ਸਸਕਾਰ ਤਾਂ ਹੁਣ ਅਸੀਂ ਕਰ ਹੀ ਦਿਆਂਗੇ, ਤੁਹਾਡਾ ਕੀ ਬਣੂ?" ਥਾਣੇਦਾਰ ਨੇ ਦਬਕਾ ਮਾਰਿਆ, "ਸਾਰਿਆਂ ਨੂੰ ਕਰੋ ਅੰਦਰ।" ਸੋ ਚੁਗਲਖੋਰ ਬੰਦਾ ਨੱਥਾ ਸਿੰਘ ਜਾਂਦਾ ਜਾਂਦਾ ਵੀ ਅੱਧੇ ਪਿੰਡ ਨੂੰ ਅੰਦਰ ਕਰਵਾ ਗਿਆ। ਸੋ ਸਿਆਣੇ ਸੱਚ ਹੀ ਕਹਿੰਦੇ ਨੇ ਕਿ ਚੁਗਲਖੋਰ ਬੰਦੇ ਦੇ ਮਕਾਣੇ ਵੀ ਨਹੀਂ ਜਾਣਾ ਚਾਹੀਦਾ।